ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਦੇ ਹਾਂ ਪੈਸੇ ਦੇ ਬਾਰੇ। ਦੁਨੀਆ ਦਾ ਹਰ ਆਦਮੀ ਦਾਨੀ ਵੀ ਹੈ ਤੇ ਮੰਗਤਾ ਵੀ। ਸਮੇਂ ਤੇ ਥਾਂ ਨਾਲ ਪਾਤਰ ਬਦਲ ਜਾਂਦੇ ਹਨ। ਜਦੋਂ ਤੱਕ ਲਾਲਚੀ ਲੋਕ ਜਿੰਦਾ ਨੇ, ਠੱਗ ਭੁੱਖੇ ਨਹੀਂ ਮਰਦੇ। ਕੇਸਰ ਅਤੇ ਫਕੀਰ ਨੇ ਯਾਤਰਾ ਸ਼ੁਰੂ ਕੀਤੀ ਸੀ ਕਿ ਪਿੱਛੋਂ ਦੋ ਘੋੜਸਵਾਰ ਕੇਸਰ ਅਤੇ ਫਕੀਰ ਨਾਲ ਆ ਰਲੇ। ਇੱਕ ਆਦਮੀ ਕੈਂਠਾ ਪਾਈ ਕਾਫੀ ਅਮੀਰ ਲੱਗ ਰਿਹਾ ਸੀ। ਉਸਨੇ ਘੋੜੇ ਤੋਂ ਉਤਰ ਕੇ ਲਗਾਮ ਪਿੱਛੇ ਆ ਰਹੇ ਸੇਵਾਦਾਰ ਨੂੰ ਫੜਾਈ ਤੇ ਫਕੀਰ ਦੇ ਪੈਰੀਂ ਹੱਥ ਲਗਾਏ। "ਸੋਹਣੇ ਰੱਬ ਦਾ ਨਾਂ ਤੈਨੂੰ ਹਮੇਸ਼ਾ ਯਾਦ ਰਹੇ।" ਫਕੀਰ ਨੇ ਪੈਰ ਪਿੱਛੇ ਕਰਦੇ ਹੋਏ ਉਸ ਆਦਮੀ ਨੂੰ ਅਸ਼ੀਰਵਾਦ ਦਿੱਤਾ। ਕੇਸਰ ਨੇ ਫਕੀਰ ਦੇ ਕੰਨ ਵਿੱਚ ਕੁਝ ਕਿਹਾ। ਫਕੀਰ ਨੇ ਮੁਸਕਰਾ ਕੇ ਉਸ ਆਦਮੀ ਕੋਲੋਂ ਪੁੱਛਿਆ ਕਿ ਸਾਡਾ ਚੋਬਰ ਪੁੱਛਣਾ ਚਾਹੁੰਦਾ ਹੈ, ਤੁਸੀਂ ਇੰਨੇ ਅਮੀਰ ਕਿਵੇਂ ਹੋ? ਉਸ ਆਦਮੀ ਨੇ ਕੇਸਰ ਨੂੰ ਕਿਹਾ, "ਜਵਾਨਾ, ਮੇਰੇ ਪਿਤਾ ਨੇ ਮੈਨੂੰ ਪੈਸੇ ਬਾਰੇ ਤਿੰਨ ਗੱਲਾਂ ਦੱਸੀਆਂ ਸਨ, ਜੋ ਅੱਜ ਤੱਕ ਮੇਰੇ ਕੰਮ ਆ ਰਹੀਆਂ ਹਨ। ਪਹਿਲੀ ਗੱਲ, ਪੈਸਾ ਵੱਧ ਕਮਾ ਕੇ ਅਮੀਰ ਨਹੀਂ ਬਣਿਆ ਜਾਂਦਾ। ਪੈਸੇ ਦੀ ਬਚਤ ਕਰਕੇ ਹੀ ਅਮੀਰ ਬਣਿਆ ਜਾਂਦਾ ਹੈ। ਇਨਸਾਨ ਦੀ ਫਿਤਰਤ ਹੈ ਕਿ ਜਦੋਂ ਸਾਡੀ ਆਮਦਨ ਵੱਧ ਜਾਂਦੀ ਹੈ ਤਾਂ ਅਸੀਂ ਖਰਚਾ ਵਧਾ ਲੈਂਦੇ ਹਾਂ। ਆਪਣੀ ਆਮਦਨ ਵਿੱਚੋਂ ਪੰਜਵਾਂ ਹਿੱਸਾ ਪਹਿਲਾਂ ਆਪਣੇ ਲਈ ਕੱਢੋ ਤੇ ਬਚਾ ਕੇ ਰੱਖੋ। ਫਿਰ 10ਵਾਂ ਹਿੱਸਾ ਰੱਬ ਦਾ ਕੱਢ ਕੇ ਲੋੜਵੰਦਾਂ ਦੀ ਮਦਦ ਕਰੋ ਤੇ ਬਾਕੀ ਰਹਿੰਦੇ ਪੈਸੇ ਆਪਣੀਆਂ ਲੋੜਾਂ ਅਤੇ ਸਹੂਲਤਾਂ ਲਈ ਵਰਤੋ। ਦੂਸਰੀ ਗੱਲ, ਪੈਸੇ ਦੇ ਗੁਲਾਮ ਨਾ ਬਣੋ। ਪੈਸੇ ਦੀ ਗੁਲਾਮੀ ਬੰਦੇ ਨੂੰ ਲਾਲਚੀ ਬਣਾਉਂਦੀ ਹੈ ਤੇ ਲਾਲਚ ਬੰਦਾ ਬੇਈਮਾਨ ਹੋ ਜਾਂਦਾ ਹੈ। ਤੀਸਰੀ ਗੱਲ, ਪੈਸੇ ਕਮਾਉਣ ਦਾ ਮਕਸਦ ਐਸ਼ੋ ਆਰਾਮ ਨਹੀਂ ਹੋਣਾ ਚਾਹੀਦਾ। ਪੈਸੇ ਦਾ ਅਸਲੀ ਮਕਸਦ ਆਜ਼ਾਦੀ ਹੈ, ਸਮੇਂ ਦੀ ਆਜ਼ਾਦੀ, ਆਪਣੇ ਸੁਪਨੇ ਪੂਰੇ ਕਰਨ ਦੀ ਆਜ਼ਾਦੀ।" ਘੋੜਸਵਾਰ ਨੇ ਕਿਹਾ, "ਜਦੋਂ ਬੰਦਾ ਅਮੀਰ ਬਣਨ ਬਾਰੇ ਸੋਚਦਾ ਹੈ ਤਾਂ ਪੈਸਾ ਉਸ ਕੋਲੋਂ ਚੁੰਬਕ ਵਾਂਗ ਖਿੱਚਿਆ ਆਉਂਦਾ ਹੈ। ਤੂੰ ਇੱਕ ਦਿਨ ਬਹੁਤ ਤਰੱਕੀ ਕਰੇਂਗਾ।" ਇੰਨੀ ਗੱਲ ਕਹਿ ਕੇ ਘੋੜਸਵਾਰ ਫਕੀਰ ਨੂੰ ਨਮਸਕਾਰ ਕਰਕੇ ਅੱਗੇ ਚੱਲ ਗਏ। ਅਮੀਰ ਵਪਾਰੀ ਦੀਆਂ ਦੱਸੀਆਂ ਗੱਲਾਂ ਅਜੇ ਕੇਸਰ ਦਾ ਪਿੱਛਾ ਨਹੀਂ ਸਨ ਛੱਡ ਰਹੀਆਂ। ਕੇਸਰ ਨੇ ਫਕੀਰ ਨਾਲ ਸੁਲ੍ਹਾ ਮਾਰੀ, "ਜੇ ਕਿਤੇ ਮੈਨੂੰ ਧਨ ਮਿਲ ਜਾਵੇ ਤਾਂ ਮੈਂ ਵਾਪਿਸ ਪਿੰਡ ਘੋੜੇ ਤੇ ਜਾਵਾਂਗਾ।" ਫਕੀਰ ਨੇ ਕੇਸਰ ਨੂੰ ਦੇਖਦਿਆਂ ਹੋਇਆਂ ਇੱਕ ਗੱਲ ਸੁਣਾਉਣੀ ਸ਼ੁਰੂ ਕੀਤੀ ਤੇ ਕਿਹਾ, "ਪੁਰਾਣੀ ਗੱਲ ਹੈ। ਮਿਸਰ ਦੇਸ਼ ਵਿੱਚ ਇੱਕ ਨੀਲ ਨਦੀ ਦੇ ਕੰਢੇ ਇੱਕ ਨੀਲ ਨਾਂ ਦਾ ਆਦਮੀ ਰਹਿੰਦਾ ਸੀ। ਉਸ ਦੇ ਘਰ ਦੇ ਵਿਹੜੇ ਵਿੱਚ ਇੱਕ ਖਜੂਰ ਦਾ ਦਰੱਖਤ ਸੀ, ਜਿਸ ਦੀ ਖਾਸੀਅਤ ਇਹ ਸੀ ਕਿ ਖਜੂਰ ਦੀ ਜੜ੍ਹ ਦੇ ਵਿੱਚੋਂ ਤਿੰਨ ਖਜੂਰ ਦੇ ਦਰੱਖਤ ਨਿਕਲੇ ਹੋਏ ਸਨ। ਆਦਮੀ ਗਰੀਬ ਸੀ। ਉਸਨੇ ਕਈ ਵਾਰ ਇਹ ਖਜੂਰ ਦਾ ਦਰੱਖਤ ਵੱਢ ਕੇ ਵੇਚਣ ਲਈ ਸੋਚਿਆ, ਪਰ ਉਸ ਦੀ ਘਰਵਾਲੀ ਨਹੀਂ ਮੰਨਦੀ ਸੀ। ਉਹ ਇਹ ਅਜੀਬ ਦਰੱਖਤ ਨੂੰ ਸ਼ੁਭ ਸਮਝਦੀ ਸੀ। ਇੱਕ ਦਿਨ ਉਸ ਨੂੰ ਸੁਪਨਾ ਆਇਆ ਕਿ ਤੁਰਕੀ ਦੇਸ਼ ਦੀ ਰਾਜਧਾਨੀ ਵਿੱਚ ਇੱਕ ਵੱਡੇ ਬਣੇ ਪੁਲ ਦੇ ਕੋਲ ਇੱਕ ਖਜ਼ਾਨਾ ਦੱਬਿਆ ਹੋਇਆ ਹੈ। ਉਹ ਕਈ ਦਿਨਾਂ ਯਾਤਰਾ ਕਰਨ ਤੋਂ ਬਾਅਦ ਉਸ ਪੁਲ ਦੇ ਕੋਲ ਪਹੁੰਚ ਗਿਆ। ਹਰ ਰੋਜ਼ ਸ਼ਾਮ ਨੂੰ ਉਹ ਪੁਲ ਦੇ ਕੋਲ ਖਜ਼ਾਨੇ ਨੂੰ ਲੱਭਣ ਲੱਗਦਾ। ਪੁਲ ਦੇ ਨਾਲ ਦੀ ਦੁਕਾਨ ਦੇ ਮਾਲਕ ਨੇ ਉਸ ਕੋਲੋਂ ਪੁੱਛਿਆ, ਉਹ ਕੀ ਲੱਭ ਰਿਹਾ ਹੈ?
ਗਰੀਬ ਆਦਮੀ ਨੇ ਸਾਰੀ ਗੱਲ ਦੱਸੀ। ਦੁਕਾਨਦਾਰ ਹੱਸ ਪਿਆ ਤੇ ਕਿਹਾ, "ਇੰਜ ਖ਼ਜ਼ਾਨੇ ਨਹੀਂ ਮਿਲਦੇ। ਮੈਨੂੰ ਕਈ ਵਾਰ ਸੁਪਨਾ ਆਇਆ ਹੈ, ਨੀਲ ਨਦੀ ਦੇ ਕੰਢੇ ਨੀਲ ਨਾਂ ਦਾ ਆਦਮੀ ਦੇ ਘਰ ਵਿੱਚ ਇੱਕ ਜੜ੍ਹ 'ਚੋਂ ਨਿਕਲੇ ਤਿੰਨ ਖਜੂਰ ਦੇ ਕੋਲ ਖ਼ਜ਼ਾਨਾ ਦੱਬਿਆ ਹੋਇਆ ਹੈ। ਭਲਾ ਇੱਕ ਜੜ੍ਹ ਵਿੱਚੋਂ ਤਿੰਨ ਖਜੂਰ ਦੇ ਦਰੱਖਤ ਕਿਵੇਂ ਨਿਕਲ ਸਕਦੇ ਹਨ?" ਨੀਲ ਚੁੱਪ ਰਿਹਾ ਤੇ ਘਰ ਵਾਪਸ ਆ ਗਿਆ। ਘਰ ਆ ਕੇ ਉਸਨੇ ਖਜੂਰ ਦੀ ਦਰੱਖਤ ਦੇ ਕੋਲ ਟੋਇਆ ਪੁੱਟਣਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਹੀ ਖ਼ਜ਼ਾਨਾ ਉਸਦੇ ਸਾਹਮਣੇ ਸੀ। "ਖ਼ਜ਼ਾਨਾ ਤਾਂ ਸਾਡੇ ਅੰਦਰ ਹੈ, ਲੱਭਦੇ ਅਸੀਂ ਬਾਹਰ ਰਹਿੰਦੇ ਹਾਂ।" ਫ਼ਕੀਰ ਨੇ ਕੇਸਰ ਨੂੰ ਅਮੀਰੀ ਦਾ ਮਤਲਬ ਸਮਝਾਇਆ ਤੇ ਕਿਹਾ, "ਮੱਤ ਵਿੱਚ ਰਤਨ ਜਵਾਹਰ ਮਾਣਕ। ਕਈ ਵਾਰ ਲੱਗਦਾ ਹੈ ਦੁਨੀਆ ਨੂੰ ਰੱਬ ਨਹੀਂ, ਪੈਸਾ ਚਲਾ ਰਿਹਾ ਹੈ। ਪੈਸਾ ਬਣਾਉਣ ਦੀ ਲੋੜ ਹੀ ਕੀ ਸੀ?" ਕੇਸਰ ਹੁਣ ਫ਼ਕੀਰ ਨੂੰ ਕੁਝ ਵੀ ਪੁੱਛਣ ਤੋਂ ਝੱਕਦਾ ਨਹੀਂ ਸੀ। "ਲੋੜ ਸਭ ਕੁਝ ਕਰਵਾ ਦਿੰਦੀ ਹੈ, ਕੇਸਰਾ," ਫ਼ਕੀਰ ਨੇ ਕਿਹਾ। "ਮੈਂ ਕਿਤੇ ਪੜ੍ਹਿਆ ਸੀ ਕਿ ਪੱਥਰ ਯੁੱਗ ਵੇਲੇ ਮਨੁੱਖ ਨੇ ਆਪਣੀ ਸੁਰੱਖਿਅਤ ਲਈ ਕਬੀਲਿਆਂ ਵਿੱਚ ਰਹਿਣਾ ਅਤੇ ਇੱਕ ਦੂਜੇ ਦਾ ਸਹਾਰਾ ਲੈਣਾ ਸ਼ੁਰੂ ਕੀਤਾ। ਕਿਸੇ ਦੂਸਰੇ ਕੋਲੋਂ ਚੀਜ਼ ਲੈਣ ਲਈ ਉਸ ਦੇ ਬਦਲੇ ਕੋਈ ਚੀਜ਼ ਦੇਣੀ ਪੈਂਦੀ ਸੀ। ਸੋ ਮਨੁੱਖ ਨੇ ਚੀਜ਼ਾਂ ਦਾ ਆਦਾਨ-ਪ੍ਰਦਾਨ ਸ਼ੁਰੂ ਕੀਤਾ। ਪੱਥਰਾਂ ਤੋਂ ਸ਼ੁਰੂ ਹੋਇਆ ਆਦਾਨ-ਪ੍ਰਦਾਨ 600 ਈਸਵੀ ਦੇ ਵਿੱਚ ਸੋਨੇ ਅਤੇ ਚਾਂਦੀ ਵਿੱਚ ਬਦਲ ਗਿਆ। 800 ਈਸਵੀ ਦੇ ਕਰੀਬ ਕਾਗਜ਼ ਦੇ ਨੋਟ ਚੀਨ ਵਿੱਚ ਸ਼ੁਰੂ ਹੋਏ ਸਨ।" ਫ਼ਕੀਰ ਨੇ ਕੇਸਰ ਨੂੰ ਪੈਸੇ ਦਾ ਇਤਿਹਾਸ ਦੱਸਦਿਆਂ ਕਿਹਾ। ਇਹ ਸੀ ਅੱਜ ਦੀ ਕਹਾਣੀ ਪੈਸੇ ਬਾਰੇ। ਧੰਨਵਾਦ।